ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਉਤਰੇ ਹੜਤਾਲ ਤੇ। ਅੱਜ ਸਵੇਰੇ ਹੀ ਸ਼ਹਿਰ ਵਿੱਚੋਂ ਟਰਾਲੀ ਤੇ ਕੂੜਾ ਚੁੱਕਣ ਵਾਲੀ ਯੂਨੀਅਨ ਨੇ ਨਗਰ ਨਿਗਮ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਕੀਤੀ ਨਾਅਰੇਬਾਜ਼ੀ। ਗੱਲਬਾਤ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ 2 ਮਹੀਨੇ ਤੋਂ ਸਾਨੂੰ ਤਨਖਾਹ ਨਹੀਂ ਮਿਲੀ, ਸਾਨੂੰ ਘਰ ਚਲਾਉਣਾ ਮੁਸ਼ਕਿਲ ਹੋਇਆ ਹੈ। ਅਸੀਂ ਸ਼ਹਿਰ ਦੀ ਸਫਾਈ ਕਰਦੇ ਹਾਂ, ਪਰ 2 ਮਹੀਨੇ ਬੀਤ ਗਏ, ਸਾਨੂੰ ਤਨਖਾਹ ਨਹੀਂ ਮਿਲੀ। ਜਦੋਂ ਤੱਕ ਸਾਨੂੰ ਤਨਖਾਹਾਂ ਨਹੀਂ ਮਿਲਣਗੀਆਂ, ਪ੍ਰਦਰਸ਼ਨ ਜਾਰੀ ਰਹੇਗਾ।
ਮੇਰਾ ਨਾਮ ਜੀ ਲਿਫਟਿੰਗ ਯੂਨੀਅਨ ਪ੍ਰਧਾਨ ਗੋਲਡੀ।
ਗੋਲਡੀ ਜੀ, ਅੱਜ ਕੀ ਕਾਰਨ ਹੈ ਕਿ ਕੂੜੇ ਦੀਆਂ ਭਰੀਆਂ ਟਰਾਲੀਆਂ ਕਾਰਪੋਰੇਸ਼ਨ ਦੇ ਬਾਹਰ ਔਰ ਅੰਦਰ ਮੁਰਦਾਬਾਦ ਹੋ ਰਹੀ?
ਅੱਜ ਜੀ ਮੁੱਦਾ ਸਾਡਾ ਇਹ ਵਾ ਵੀ ਸਾਨੂੰ 2 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ, ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ। ਜਿਹੜੇ ਇਹਨਾਂ ਨੇ ਅਪਾਇੰਟਮੈਂਟ ਲੈਟਰ ਦਿੱਤੇ ਆ, ਉਹਦੇ ਕਰਕੇ ਵੀ ਸਾਨੂੰ ਲੱਗਦਾ ਕੰਮ ਡਾਵਾਂ ਡੋਲ ਹੀ ਆ ਜੀ।
ਤੇ ਕਿੰਨੇ ਬੰਦੇ ਦੀ ਤਨਖਾਹ ਰੁਕੀ?
ਇਹ ਘੱਟੋ ਘੱਟ ਮੈਕਸਿਮਮ 200 250 ਬੰਦੇ ਦੀ ਤਨਖਾਹ ਰੁਕੀ ਪਈ ਆ ਜੀ।
ਇਹ ਸਾਰੇ ਲਿਫਟਿੰਗ ਵਾਲੇ ਹੀ?
ਲਿਫਟਿੰਗ ਵਾਲੇ ਤਾਂ ਮੇਰੇ ਹਿਸਾਬ ਨਾਲ 70 80 ਬੰਦੇ ਹੋਣੇ ਆ ਜੀ। ਬਾਕੀ ਦੂਸਰੇ ਬੰਦੇ ਉਹ ਕੰਮ ਕਾਰ ਤੇ ਲੱਗੇ, ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ।
ਕੀ ਕਹਿੰਦੇ ਆ ਸੈਨੇਟਰੀ ਇੰਸਪੈਕਟਰ ਜਾਂ ਕਮਿਸ਼ਨਰ?
ਦੇਖੋ ਜੀ, ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਹੈ ਅਸੀਂ ਆਪਣੇ ਹੱਕ ਵਾਸਤੇ ਲੜਨਾ। ਅਸੀਂ ਸੈਲਰੀ ਇਹਨਾਂ ਦੀ 2-2 ਮਹੀਨੇ ਦੀ ਪੈਂਡਿੰਗ ਆ, ਤੀਸਰਾ ਮਹੀਨਾ ਚੱਲਦਾ ਪਿਆ ਵਾ। ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ, ਨਾ ਕੋਈ ਇੰਸਪੈਕਟਰ ਗੌਰ ਕਰ ਰਿਹਾ, ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ।
ਗੱਲਬਾਤ ਹੋਈ ਤੁਹਾਡੀ?
ਗੱਲਬਾਤ ਤੇ ਹੋਈ ਹੈ, ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ, ਤੁਹਾਨੂੰ ਕੱਲ੍ਹ ਤਨਖਾਹ ਮਿਲ ਜਾਂਦੀ ਹੈ, ਤੁਹਾਨੂੰ ਪਰਸੋਂ ਮਿਲ ਜਾਂਦੀ ਆ। ਇੱਕ ਮਹੀਨੇ ਦੀ ਤਨਖਾਹ ਛੱਡ ਕੇ, ਦੂਜੇ ਦੀ ਛੱਡ ਕੇ, ਅੱਜ ਤੀਸਰਾ ਮਹੀਨਾ ਚੜ੍ਹ ਗਿਆ ਜੀ, ਤਨਖਾਹ ਨਹੀਂ ਮਿਲੀ।
ਕਿੰਨੀ ਤਨਖਾਹ ਵਾ?
ਤਨਖਾਹ ਇਹਨਾਂ ਨੇ ਕੀ ਆ, 7-7 ਹਜ਼ਾਰ ਰੁਪਇਆ ਤਨਖਾਹ ਵਾ, ਉਹ ਵੀ ਨਹੀਂ ਇਹਨਾਂ ਕੋਲ ਦਿੱਤੀ ਜਾ ਰਹੀ ਜੀ। ਇਹ 2-2 ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ? 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ, ਬੱਚਿਆਂ ਦੀ ਸਕੂਲ ਦੀਆਂ ਫੀਸਾਂ, ਦੁੱਧ ਦਾ ਖਰਚਾ ਲਾ ਲਓ ਤੁਸੀਂ, ਮੈਕਸਿਮਮ ਕਿੰਨਾ ਕੁ ਕਰੀ ਜਾਣਗੇ 7000 ਚ?
ਕੀ ਨਾਮ ਹੈ ਜੀ?
ਸੁਰਜੀਤ ਕੁਮਾਰ।
ਸੁਰਜੀਤ ਜੀ, ਕੀ ਸਮਝਦੇ ਹੋ ਕਿ ਕਿੰਨਾ ਚਿਰ ਇਹ ਸਟ੍ਰਾਈਕ ਇੱਦਾਂ ਜਾਰੀ ਰਹੇਗੀ?
ਜਿੰਨਾ ਚਿਰ ਤਨਖਾਹ ਨਹੀਂ ਮਿਲੇਗੀ।
ਗੱਲਬਾਤ ਹੋਈ ਕਿਸੇ ਨਾਲ?
ਕਿਸੇ ਨਾਲ ਨਹੀਂ ਹੋਈ ਗੱਲਬਾਤ ਹੋਈ। 3 ਮਹੀਨੇ ਹੋ ਚਲੇ ਤਨਖਾਹ ਨੂੰ, ਤੀਸਰਾ ਮਹੀਨਾ ਲੱਗ ਗਿਆ ਵਾ। ਕੋਈ ਸਾਡੀ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ। ਜੇ ਅਸੀਂ ਕਿਸੇ ਨੂੰ ਫੋਨ ਕੀਤਾ ਵਾ, ਉਹ ਕਹਿੰਦਾ ਫਲਾਣੇ ਨੂੰ ਕਰੋ, ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ। ਅਸੀਂ ਕਿਸੇ ਨੂੰ ਕਿਉਂ ਫੋਨ ਕਰੀਏ?
ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਘਰ ਦਾ ਗੁਜ਼ਾਰਾ ਇਦਾਂ ਹੀ, ਉਧਾਰ ਲੈ ਲੈ ਕੇ।
ਬੱਚਿਆਂ ਦੀਆਂ ਫੀਸਾਂ?
ਆਪ ਤੋਂ ਉਧਾਰ ਹੀ ਚੱਲਣ ਦਿਆ ਜੇ, ਤੁਹਾਨੂੰ ਪਤਾ। ਇਹ ਦੇਣ, ਸਕੂਲੇ ਵੀ ਉਧਾਰ ਹੀ ਕੀਤਾ ਵਾ। ਇਹ ਦੇਣਗੇ ਤਾਂ ਆਪਾਂ ਦੇਵਾਂਗੇ ਅੱਗੇ ਜਾ ਕੇ।
ਨਹੀਂ ਤਾਂ ਸਾਡੇ ਬੱਚਿਆਂ ਨੂੰ ਸਕੂਲੋਂ ਬਾਹਰ ਭੇਜ ਦੇਣਗੇ ਉਹ।
ਨਹੀਂ ਤਾਂ ਮੁੜ ਕੇ ਸਾਡੇ ਬੱਚਿਆਂ ਨੂੰ ਸਕੂਲੋਂ ਕੱਢ ਦੇਣਾ ਵਾ, ਜਾਓ ਜੀ ਚੁੱਕੋ ਜਾ ਕੂੜਾ। ਇਹ ਕੂੜਾ ਥੋੜ੍ਹੇ ਚੁੱਕਣ ਬੱਚੇ ਲਾ ਲੈਣੇ ਹੁਣ। ਤਨਖਾਹਾਂ ਇਹ ਦਿੰਦੇ ਨਹੀਂ ਆ, ਕੰਮ ਵੱਲੋਂ ਸਿਰ ਆਣ ਕੇ ਕਹਿੰਦੇ ਆ। ਨਾ ਕੋਈ ਅਫਸਰ ਲਾਗੇ ਲੱਗਦਾ, ਨਾ ਕੋਈ ਬੰਦਾ ਲਾਗੇ ਲੱਗਦਾ ਜੀ।
ਵਿਕਰਮ ਸਿੰਘ ਜੀ।
ਕੀ ਡੈਜ਼ਿਗਨੇਸ਼ਨ?
Chief sanitary inspector.
ਜੀ ਸਰ, ਤੁਹਾਡੇ ਖਿਲਾਫ ਨਾਅਰੇ ਲੱਗਦੇ ਪਏ ਜਾਂ ਬਾਕੀ ਸਟਾਫ ਦੇ ਖਿਲਾਫ ਨਾਅਰੇ ਲੱਗਦੇ ਪਏ, ਕਿਉਂ?
ਕਿਉਂ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ 2 ਮਹੀਨੇ ਦੀਆਂ, ਉਹ ਹੁਣ ਪੈਂਡਿੰਗ ਹੋਈਆਂ। ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ, ਉਹ ਅਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਅਸੀਂ ਥੋੜ੍ਹੀ ਦੇਰ ਤੱਕ ਉਹ ਚੈੱਕ ਬਣ ਜਾਂਦਾ। ਦੂਸਰੀ ਤਨਖਾਹ ਵੀ ਕਹਿੰਦੇ ਵੀ ਅਸੀਂ ਇੱਕ ਦੋ ਦਿਨਾਂ 'ਚ ਬਣਾ ਦਿਆਂਗੇ, ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਜਦੋਂ ਸਟ੍ਰਾਈਕ ਹੋ ਜਾਂਦੀ, ਕੀ ਸਮਝਦੇ ਹੋ ਸ਼ਹਿਰ ਦਾ ਕੀ?
ਨਹੀਂ, ਅਸੀਂ ਤੇ ਘੱਟੋ ਘੱਟ ਵੀ 7-8 ਦਿਨ ਹੋ ਗਿਆ, ਜਿਹੜੀ ਤਨਖਾਹ 7-8 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਅਕਾਊਂਟ ਬ੍ਰਾਂਚ ਵਿੱਚ। ਹੁਣ ਉਹ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਤੇ ਅੱਗੇ ਮਤਲਬ ਕਿ ਪ੍ਰਸ਼ਾਸਨ ਨੇ ਹੀ ਕਰਨਾ।
ਹਰ ਮਹੀਨੇ ਇਹਨਾਂ ਦੀ ਤਨਖਾਹ ਲੇਟ ਹੋ ਜਾਂਦੀ ਹੈ, ਹਰ ਮਹੀਨੇ ਹੀ ਲੋਕਾਂ ਨੂੰ ਇਸ ਜਿਹੜੀ ਬੇਨਿਯਮੀ ਉਹਦਾ ਸਾਹਮਣਾ।
ਅਸੀਂ ਤੇ ਇਹੋ ਕਿਹਾ, ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ, ਜਦੋਂ ਪੱਕਿਆਂ ਦੀ ਤਨਖਾਹਾਂ ਹੁੰਦੀਆਂ ਉਦੋਂ ਉਹਨਾਂ ਦੇ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ, ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੂਥਲੀ ਚੱਲਿਆ ਰਹਿੰਦਾ।
ਅੱਜ ਕਿੰਨੇ ਬੰਦੇ ਸਟ੍ਰਾਈਕ ਤੇ ਚਲੇ ਗਏ?
ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੀ ਲੇਬਰ ਹੈ, ਉਹ ਤਾਂ ਸਾਰੀ ਬੈਠੀ ਹੈ ਇੱਥੇ। ਹਾਂਜੀ।